ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਨਾਈ ਮਜਾਰੇ ਵਿਖੇ ਮੌਜੂਦ ਹਾਂ ਔਰ ਅੱਜ ਤੜਕਸਾਰ ਇੱਥੇ ਇੱਕ ਬਹੁਤ ਭਿਆਨਕ ਹਾਦਸਾ ਹੁੰਦਾ। ਆ ਗੱਡੀ ਤੁਸੀਂ ਦੇਖੋ, ਐਮ ਪੀ ਚੁਤਾਲੀ ਜ਼ੀ ਈ ਅਠੱਤਰ ਸਤੱਤਰ ਗੱਡੀ ਦਾ ਨੰਬਰ ਹੈ। ਹਰੀਦਾਸ ਟਰੈਵਲਸ ਦੀ ਇਹ ਗੱਡੀ ਹੈ ਔਰ ਪ੍ਰੀਮੀਅਮ ਕਲਾਸ ਇਹ ਗੱਡੀ ਹੈ ਔਰ ਜੈਪੁਰ ਤੋਂ ਜੰਮੂ ਨੂੰ ਇਹ ਬੱਸ ਜਾ ਰਹੀ ਸੀ ਤੇ ਜਦੋਂ ਨਾਈ ਮਜਾਰੇ ਕੋਲ ਪਹੁੰਚਦੀ ਹੈ, ਇਧਰਲੇ ਪਾਸਿਓਂ ਮੈਂ ਦਿਖਾਉਣਾ ਚਾਹੁੰਦਾ ਵੀ ਜੇ ਇੱਕ ਮਿੰਟ ਆਈ ਆ, ਨਾਈ ਮਜ਼ਾਰੇ ਕੋਲ ਜਦ ਬੱਸ ਪਹੁੰਚਦੀ ਹੈ ਤਾਂ ਜੋ ਦੱਸਿਆ ਜਾ ਰਿਹਾ, ਇੱਕਦਮ ਹੀ ਗੱਡੀ ਮੋਹਰੇ ਤਿੰਨ ਬਾਰਾਂ ਸਿੰਘਾਂ ਆ ਜਾਂਦੇ ਆ। ਡਰਾਈਵਰ ਜਿਹੜਾ ਆ ਇੱਕਦਮ ਹੀ ਆਪਣਾ ਸੰਤੁਲਨ ਗਵਾ ਬੈਠਦਾ, ਬਾਰਾਂ ਸਿੰਘਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਗੱਡੀ ਵੱਡੀ ਹੋਣ ਕਰਕੇ ਪਲਟ ਜਾਂਦੀ ਹੈ। ਆਹ ਤੁਸੀਂ ਦੇਖੋ, ਗੱਡੀ ਵਿੱਚ ਕਹਿੰਦੇ ਸੌਣ ਦੀ ਵੀ ਜਗ੍ਹਾ ਹੈ, ਪਰ ਕੁਦਰਤੀ ਰੱਬੋ ਸ਼ੁਕਰ ਹੈ ਕਿ ਇਸ ਵਾਲੇ ਪਾਸੇ ਬੱਸ ਦੇ ਖੱਬੇ ਪਾਸੇ ਕੋਈ ਵੀ ਪੈਸੰਜਰ, ਕੋਈ ਵੀ ਸਵਾਰੀ ਜਿਹੜੀ ਆ ਉਹ ਬੈਠੀ ਨਹੀਂ ਸੀ, ਨਾ ਕੋਈ ਲੰਮਾ ਪਿਆ ਸੀ। ਦਸ ਸਵਾਰੀਆਂ ਗੱਡੀ ਵਿੱਚ ਸਵਾਰ ਸਨ। ਕੁਦਰਤੀ ਰੱਬੋ ਸਾਰੇ ਸੱਜੇ ਪਾਸੇ ਸਵਾਰ ਸੀਗੇ ਅਤੇ ਜਦੋਂ ਬੱਸ ਪਲਟਦੀ ਹੈ, ਪਹਿਲਾਂ ਤਾਂ ਬੱਸ ਜਿਹੜੀ ਹੈ ਐਰੋ ਮਾਰਕ ਤੇ ਵੱਜਦੀ ਹੈ, ਉਸ ਤੋਂ ਬਾਅਦ ਪਲਟ ਕੇ ਘਿਸਰਦੀ ਹੈ। ਅਨਫੋਰਚੂਨੇਟਲੀ ਇੱਕ ਜਿਹੜਾ ਬਾਰਾਂ ਸਿੰਘ ਆ ਉਹਦੀ ਡੈਥ ਵੀ ਹੋ ਜਾਂਦੀ ਹੈ। ਆ ਬੱਸ ਅੱਗੇ ਨੁਕਸਾਨੀ ਗਈ ਹੈ, ਬੱਸ ਟੇਢੀ ਹੋ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ, ਲੋਕ ਘਬਰਾ ਜਾਂਦੇ, ਇੱਕਦਮ ਹੀ ਸਹਿਮ ਜਾਂਦੇ ਕਿ ਹੋਇਆ ਕੀ। ਮੌਕੇ ਤੇ ਲੋਕ ਮਦਦ ਕਰਦੇ, ਇੱਕ ਸੌ ਬਾਰਾਂ ਤੇ ਕਾਲ ਕੀਤੀ ਜਾਂਦੀ ਹੈ, ਬੱਸ ਪਲਟੀ ਹੁੰਦੀ ਹੈ। ਹੁਣ ਬੱਸ ਨੂੰ ਸਿੱਧਾ ਕੀਤਾ ਜਾਂਦਾ ਤਾਂ ਫਰੰਟ ਦਾ ਸ਼ੀਸ਼ਾ ਤੋੜ ਕੇ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ, ਪੈਸੰਜਰਸ ਨੂੰ ਬਾਹਰ ਕੱਢਿਆ ਜਾਂਦਾ। ਇਹ ਬੱਸ ਜੈਪੁਰ ਤੋਂ ਜੰਮੂ ਜਾ ਰਹੀ ਸੀਗੀ। ਉਹ ਪਿੱਛੇ ਤੁਸੀਂ ਸਾਈਨ ਬੋਰਡ ਵੀ ਦੇਖ ਸਕਦੇ ਆ। ਜਿਹੜੀ ਬੱਸ ਪਹਿਲਾਂ ਡਿੱਗਦੀ ਹੈ, ਪਲਟਦੀ ਹੈ, ਉਸ ਤੋਂ ਬਾਅਦ ਘਿਸਰਦੀ ਹੈ, ਕਾਫੀ ਅੱਗੇ ਆਉਂਦੀ ਹੈ। ਫਿਰ ਆਹ ਤੁਸੀਂ ਦੇਖੋ, ਸਾਰਾ ਹੀ ਸ਼ੀਸ਼ਾ ਜਿਹੜਾ ਕਰੈਕ ਹੋ ਜਾਂਦਾ ਔਰ ਆਹ ਸ਼ੀਸ਼ਾ ਤੁਸੀਂ ਟੁੱਟਿਆ ਜਿਹੜਾ ਫਰੰਟ ਦਾ, ਮੇਰੇ ਖਿਆਲ ਇਹ ਇੱਥੇ ਪਿਆ, ਕਿਉਂਕਿ ਇਹਨੂੰ ਤੋੜ ਕੇ ਲੋਕਾਂ ਨੂੰ ਬਾਹਰ ਕੱਢਿਆ ਗਿਆ। ਤਾਂ ਰੱਬੋਂ ਖੱਬੇ ਪਾਸੇ, ਡਰਾਈਵਰ ਦੇ ਖੱਬੇ ਪਾਸੇ, ਬੱਸ ਦੇ ਖੱਬੇ ਪਾਸੇ ਕੋਈ ਵੀ ਆਰਾਮ ਨਹੀਂ ਸੀ ਕਰ ਰਿਹਾ ਪੈਸੰਜਰ, ਕੋਈ ਵੀ ਪੈਸੰਜਰ ਲੇਟਿਆ ਹੋਇਆ ਨਹੀਂ ਸੀ। ਜੇ ਲੰਮਾ ਪਿਆ ਹੁੰਦਾ ਤਾਂ ਨੁਕਸਾਨ ਵੱਡਾ ਹੋ ਸਕਦਾ ਸੀ, ਜਾਨੀ ਨੁਕਸਾਨ ਹੋ ਸਕਦਾ ਸੀ। ਆਹ ਤੁਸੀਂ ਬੱਸ ਦਾ ਕੱਚ ਦੇਖੋ ਕਿਵੇਂ ਖਿਲ ਰਿਹਾ ਪਿਆ, ਆਹ ਕੱਚਾ ਹੀ ਕੱਚ ਹੈ। ਔਰ ਉਹ ਪਿੱਛੇ ਪਿੰਡ ਨਾਈ ਮਜਾਰੇ ਦਾ ਬੋਰਡ ਲੱਗਾ ਬਹੁਤ ਵੱਡਾ। ਬੱਸ ਪਹਿਲਾਂ ਉੱਤੇ ਪਲਟਦੀ ਹੈ, ਉਲਟੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਹੇਠਾਂ ਡਿੱਗ ਕੇ ਬੱਸ ਕਈ ਫੁੱਟ ਅੱਗੇ ਘਿਸਰਦੀ ਹੈ, ਜਿਸ ਨੂੰ ਬਾਅਦ ਵਿੱਚ ਸਿੱਧਾ ਕੀਤਾ ਜਾਂਦਾ। ਤੜਕੇ ਪੰਜ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਕੱਚੇ ਹੀ ਕੱਚ ਹੈ, ਕਿਉਂਕਿ ਇੱਕ ਸਾਈਡ ਤੋਂ ਸਾਰੀ ਬੱਸ ਜਿਹੜੀ ਹੈ ਉਹ ਡੈਮੇਜ ਹੋ ਕੇ, ਡਰਾਈਵਰ ਦਿਖਾਈ, ਉਹਦੇ ਪੈਰ ਤੇ ਸੱਟ ਲੱਗੀ ਹੈ, ਲੰਗ ਮਾਰ ਕੇ ਚੱਲਦਾ।
ਇੱਕ ਸੌ ਬਾਰਾਂ ਤੇ ਕਹਿੰਦੇ ਕਾਲ ਕੀਤੀ, ਲੋਕ ਵੀ ਪਹੁੰਚ ਗਏ, ਚੌਂਕੀ ਤੋਂ ਵੀ, ਜਾੜਲੇ ਚੌਂਕੀ ਤੋਂ ਵੀ ਜਿਹੜੇ ਮੁਲਾਜ਼ਮ ਇੱਥੇ ਪਹੁੰਚਦੇ ਔਰ ਮਦਦ ਕੀਤੀ ਜਾਂਦੀ। ਇੱਕ ਵਾਰੀ ਡਰਾਈਵਰ ਨਾਲ ਹੁਣ ਗੱਲਬਾਤ ਕਰਦੇ ਹਾਂ। ਜਿਹੜਾ ਗੱਡੀ ਚਲਾ ਰਿਹਾ ਸੀ, ਬੱਸ ਚਲਾ ਰਿਹਾ ਸੀ, ਇਹ ਕਿਤਨੇ ਵਜੇ का ਹਾਦਸਾ ਹੈ?
पाँच पाँच बजे।
सुबह पाँच बजे का। कितने सवारी थी बस में?
दस।
दस थी। तो ये स्लीपर भी होता है इसमें?
हाँ, स्लीपर में।
वो सारे सो रहे होंगे। तो बस तो बताया जा रहा है कि उधर से टेढ़ी हो गई, मतलब ਹੇਠਾਂ ਡਿੱਗ ਗਈ, ਘਿਸਰਦੀ ਆਈ ਹੈ, ਤਾਂ ਕਿਸੇ ਦੇ ਸੱਟ ਚੋਟ ਨਹੀਂ ਲੱਗੀ?
नहीं, एक बंदे की थोड़ी लगी, शीशे की लगी थी।
ਅੱਛਾ, ਬਚਾਅ ਹੋ ਗਿਆ।
हाँ, सारा को।
ਇਹ ਹਾਦਸਾ ਹੋਇਆ ਕਿਵੇਂ?
वो नील गाय आ गई थी।
ਨੀਲ ਗਏ ਕਿਤਨੇ ਆਏ?
दो तीन ही, दो मर गए थे, एक भाग गया था।
दो थे। अच्छा, दो तीन आ गए थे सुबह पाँच बजे।
हम्म।
अच्छा, तो फिर उसके बाद क्या हुआ? आपने बचाने की कोशिश की तो बस टेढ़ी हो गई,
हम्म।
तो फिर के सर्दी आई अच्छी तक?
हाँ, ये यहीं गिरी थी।
अच्छा, गिर के उल्टी हो गई तो उससे घिसरदी रही।
यहीं। नहीं, वहाँ तो सीधी करके ले गए हैं।
नहीं, यहाँ तक तो घिसरी है, थोड़ी तो घिसरी है।
हाँ, तीसरी कहाँ है? ये थोड़ी बहुत यहीं गिरी थी वैसे।
ਜੇ ਪੁਲਿਸ ਨੇ ਤੁਹਾਡੀ ਮਦਦ ਲਈ ਕੌਣ ਆਇਆ ਫਿਰ?
एक सौ बारह वाला आए थे।
एक सौ बारह को कॉल किया, वो आए कितनी देर में आ गए?
आ गए थे दस मिनट, दस पंद्रह मिनट।
दस मिनट में आ गए। ਚਲੋ, ਕੋਈ ਕੋਈ ਕੈਜੂਅਲਟੀ, ਕੋਈ ਕਿਸੇ ਦੇ ਕੋਈ ਸੱਟ ਚੋਟ ਜਾਂ ਕੋਈ ਕੋਈ ਡੈਥ ਤਾਂ ਨਹੀਂ ਹੋਈ?
ना नहीं, ज़्यादा नहीं, किसी किसी के नहीं है।
ਬਚਾਅ ਹੋ ਗਿਆ ਸਾਰਾ।
बस।
ਠੀਕ ਠੀਕ। ਬਹੁਤ ਸਾਥੀਓ, ਡਰਾਈਵਰ ਦੀ ਗੱਲਬਾਤ ਆਪਾਂ ਸੁਣ ਲਈ, ਭਾਜੀ ਹੁਣ ਕੋਲ ਵੀ ਕੋਈ ਜਾਣਕਾਰੀ ਹੈਗੀ ਹੈ, ਉਹ ਵੀ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ। ਭਾਜੀ, ਕੀ ਜਾਣਕਾਰੀ ਤੁਹਾਡੇ ਕੋਲ?
ਭਾਜੀ ਨਾ ਤਿੰਨ ਬਾਰਾਂ ਸਿੰਘ ਸੀਗੇ, ਜਿੱਦਾਂ ਰੋਡ ਕ੍ਰੋਸ ਕਰਦੇ ਸੀਗੇ, ਜਾਣੀ ਕਿ ਦੋ ਟੱਪ ਗਏ, ਇੱਕ ਜਾਣੀ ਕਿ ਬੱਸ 'ਚ ਵੱਜਿਆ, ਜਾਣੀ ਕਿ ਡਰਾਈਵਰ ਦੇ ਬੱਸ ਸਾਂਭ ਨਹੀਂ ਹੋਈ, ਸਾਂਭ ਨਹੀਂ ਹੋਈ।
ਅੱਛਾ ਅੱਛਾ ਜੀ, ਓਕੇ, ਸਾਹਮਣੇ ਹੋਈ।
ਜਿਹਦਾ ਬਥੇਰਾ ਕੋਸ਼ਿਸ਼ ਕੀਤਾ, ਜਾਣੀ ਕਿ ਉਹ ਮੌਕੇ 'ਤੇ ਡੈੱਡ ਹੋ ਗਿਆ।
ਹਾਂਜੀ ਹਾਂਜੀ,
ਇਸ ਕਰਕੇ ਇਹਨਾਂ ਇਹਨਾਂ ਦਾ ਬਚਾਅ ਹੋ ਗਿਆ, ਇਹਨਾਂ ਦਾ ਵਿਚਾਰਿਆਂ ਦਾ ਬਚਾਅ, ਇਹਨਾਂ ਦੀ ਕੋਈ ਸੱਟ ਚੋਟ ਨਹੀਂ ਲੱਗੀ।
ਉਹ ਵੀ ਡੈਡ ਹੋ ਗਏ, ਇਹਨਾਂ ਦਾ ਬਚਾਅ ਹੋ ਗਿਆ। ਮੈਂ ਕਹਿੰਦਾ
ਜਾਣੀ ਥੋੜ੍ਹੇ ਸੀਗੇ ਜਿਹੜੇ ਸੱਟ, ਉਹ ਜਾਣੀ ਕਿ ਭੇਜਤੇ ਸੀਗੇ, ਜਾਣੀ ਕਿ ਇਹਨਾਂ ਬਚਾਅ ਹੋ ਗਿਆ।
ਹਾਂ, ਕੁਦਰਤੀ। ਹਾਂਜੀ
ਇਹਨੇ ਤਾਂ ਆਪਣੇ ਵੱਲ ਪੂਰੀ ਕੋਸ਼ਿਸ਼ ਕੀਤੀ ਬਚਾਣੇ ਦੀ ਵੀ ਬਚਾ ਦਈਏ ਅਸੀਂ, ਇਹਦੇ ਕਰਕੇ ਉਹਦੇ ਕਰਕੇ ਫਿਰ ਇਹਨਾਂ ਦਾ ਨੁਕਸਾਨ ਹੋ ਗਿਆ।
ਜੀ ਜੀ ਜੀ
ਬਥੇਰਾ ਬ- ਬ੍ਰੇਕਾਂ ਬਰੂਕਾਂ ਲਾਈਆਂ, ਪਰ ਨਹੀਂ, ਹੁਣ ਤੁਹਾਨੂੰ ਪਤਾ ਹੀ ਹੈ ਭਾਜੀ, ਜਾਂ ਸਵੇਰ ਦਾ ਟਾਈਮ ਸੀ ਤੇ ਇਹ ਤਾਂ ਬਚਾਉਣਾ ਚਾਹ ਹਾਂ ਇਹ ਤਾਂ ਬਚਾਉਣਾ ਚਾਹੁੰਦੇ ਸੀ ਵੀ ਚੱਲ ਜਾਨਵਰ ਬਚ ਜਾਵੇ ਤਾਂ ਵਧੀਆ ਰਹੂਗਾ, ਪਰ ਉਹ ਯਕਦਮ ਹੀ ਭਾਜੀ ਮੂਹਰੇ ਆ ਗਿਆ।
ਜੀ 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 ਗੱਡੀ ਵੀ ਵੱਡੀ ਆ
ਇਹਨਾਂ ਦਾ ਕੋਈ ਕਸੂਰ ਨਹੀਂ ਇਹ 'ਚ ਹੈਗਾ।
ਗੱਡੀ ਵੀ ਵੱਡੀ ਆ, ਜਦ ਘੁਮਾਈ ਹੋਣੀ ਆ ਪਲਟ ਜਾਂਦੀ ਹੈ ਨਾ
ਹਾਂ ਜੀ, ਹਾਂ ਜੀ, ਬਚਾ ਬਚਾਦੇ ਸੀ ਨਾ ਉਹਨੂੰ ਭਾਜੀ, ਤੇ ਬਚਾਉਣ ਕਰਕੇ ਨਾ ਗੱਡੀ ਘੁੰਮ ਗਈ, ਉਹਦੇ ਕਰਕੇ ਉਹਦਾ ਬਚਾਅ ਬਥੇਰਾ ਕੀਤਾ ਇਹਨੇ, ਪਰ ਇਹਨਾਂ ਦਾ ਕੋਈ ਕਸੂਰ ਨਹੀਂ ਇਹ 'ਚ ਹੈਗਾ।
ਜੀ, ਘੁੰਮ ਗਈ
ਐਵੇਂ ਕੋਈ ਕਵੇ ਆ ਕੇ ਵੀ ਜਾਣ ਕੇ ਮਾਰਿਆ, ਜਾਣ ਕੇ ਕੋਈ ਨਹੀਂ ਮਾਰਿਆ। ਇਹਨਾਂ ਦਾ ਡਰਾਈਵਰ ਦਾ ਕੋਈ ਕਸੂਰ ਨਹੀਂ ਹੈਗਾ।
ਜੀ।
ਡਰਾਈਵਰ ਨੇ ਬਚਾਉਣ ਦੀ ਬਥੇਰੀ ਕੋਸ਼ਿਸ਼ ਕੀਤੀ ਵਿਚਾਰੇ ਨੇ, ਪਰ ਤੁਹਾਨੂੰ ਪਤਾ ਹੀ ਹੈ ਹੁਣ ਹਾਈਵੇ ਰੋਡ ਆ।
ਹਾਂਜੀ, ਚਲੋ ਰੱਬ ਦਾ ਇੰਨਾ ਸ਼ੁਕਰ ਜਿਹੜੀਆਂ ਸਵਾਰੀਆਂ ਅੰਦਰ ਬੈਠੀਆਂ ਸੀ ਉਹ ਵੀ ਬਚ ਗਈਆਂ।
ਹਾਂ, ਉਹ ਬਚ ਗਈਆਂ ਭਾਜੀ, ਥੋੜ੍ਹੇ ਬੜੇ ਇੰਜਰ ਹੋਏ ਆ, ਜਾਣੀ ਕਿ ਲੈ ਗਏ ਸੀ ਜਿਹੜੇ ਸੀਗੇ, ਜਾਣੀ ਕਿ ਪੰਦਰਾਂ ਕੁ ਸਵਾਰੀਆਂ ਸੀ ਵਿੱਚ।
ਅੱਛਾ, ਕੁਦਰਤੀ ਦੇਖੋ ਇੱਧਰਲੇ ਪਾਸੇ ਕਹਿੰਦੇ ਕੋਈ ਲੰਮਾ ਨਹੀਂ ਸੀ ਪਿਆ, ਸਾਰੇ ਇੱਧਰਲੇ ਪਾਸੇ ਸੀ।
ਨਹੀਂ ਕੋਈ ਸਾ ਭਾਜੀ, ਹਾਂਜੀ, ਇੱਧਰਲੇ ਪਾਸੇ ਸੀ ਭਾਜੀ, ਬਚਾਅ ਹੋ ਗਿਆ ਵਿੱਚੋਂ, ਜਾਣੀ ਕਿ ਤੋੜ ਕੇ ਕੱਢੇ ਵਿੱਚੋਂ।
ਅੱਛਾ
ਹਾਂਜੀ ਹਾਂਜੀ, ਇਹ ਚੀਜ਼ ਤੋੜੇ ਤਾਂ ਨਿਕਲੇ ਵਿੱਚੋਂ ਭਾਜੀ।
ਅੱਛਾ, ਆ ਮੋਹਰਲਾ ਸ਼ੀਸ਼ਾ ਤੋੜਿਆ ਉਹਨੇ।
ਹਾਂਜੀ ਹਾਂਜੀ ਹਾਂਜੀ, ਤਾਂ ਕਿ ਉਹ ਉੱਤੋਂ ਘਿਸਰਦੀ ਆਈ ਬਸ, ਉਹ ਪਰ ਉਹਦਾ ਬੋਰਡ ਨਹੀਂ ਹੈਗਾ ਟੁੱਟਿਆ, ਉੱਤੋਂ ਐਦਾਂ ਪੈ ਗਈ ਸੀ ਲੰਮੀ, ਘਿਸਰਦੀ ਆਈ।
ਓਕੇ ਓਕੇ ਕਿਸ ਸਰਦੀ ਹੈ?
ਇੰਨਾ ਜੋ ਖੰਭੇ 'ਚ ਨਹੀਂ ਵੱਜੀ ਬਿਜਲੀ ਦੇ ਆਈ ਕੇ। ਬਹੁਤ ਬਚਾ ਜਾਣਗੇ, ਬਹੁਤ ਜ਼ਿਆਦਾ ਬਚਾਅ ਹੋ ਗਿਆ।
ਰੱਬੋ ਬਚਾ ਹੋ ਗਿਆ।
ਹਾਂ, ਬਹੁਤ ਜ਼ਿਆਦਾ ਬਚਾਅ ਹੋ ਗਿਆ ਭਾਜੀ, ਇੰਨਾ ਵੀ ਜਾਣੀ ਕਿ ਨਾ ਰੱਬ ਦੀ ਦੇਣ ਆ ਵੀ ਕੋਈ ਨਹੀਂ ਮਰਿਆ।
ਅੱਛਾ, ਆਮ ਲੋਕ ਵੀ ਆ ਗਏ ਸੀਗੇ ਮਦਦ ਲਈ?
ਹਾਂਜੀ, ਆਮ ਲੋਕਾਂ ਨੇ ਆ ਕੇ ਕੱਢੇ ਵਿੱਚੋਂ ਜਾਣੀ ਕਿ।
ਆਮ ਲੋਕਾਂ ਨੇ ਇੱਕ ਸੌ ਬਾਰਾਂ ਤੇ ਵੀ ਨਹੀਂ ਕਾਲ ਕੀਤੀ?
ਹਾਂ ਹਾਂ, ਦੇਖੋ ਉਹ ਵੀ ਆ ਗਈ ਸੀ ਭਾਜੀ, ਪੁਲਿਸ ਵਾਲੇ, ਜਾਲੇ ਚੌਂਕੀ ਵਾਲੇ ਵੀ ਆ ਗਏ ਸੀ ਮੈਡਮ, ਜਾਣੀ ਕਿ ਸਾਰੇ ਮੌਕੇ 'ਤੇ ਪਹੁੰਚ ਗਏ ਸੀ।
ਠੀਕ ਹੈ ਜੀ, ਸਾਰੇ ਨੇ ਮਦਦ ਲਈ।
ਹਾਂ, ਜਾਣੀ ਕਿ ਬਚਾਅ ਹੋ ਗਿਆ ਇਹਨਾਂ ਦਾ ਜੀ।
ਚਲੋ, ਬਹੁਤ ਸ਼ੁਕਰੀਆ।
ਹਾਂਜੀ ਹਾਂਜੀ।
ਤੁਹਾਡਾ ਨਾਮ?
ਹਰਪ੍ਰੀਤ ਆ ਜੀ ਮੈਨੂੰ ਨਾਈ ਮੀਆਂ ਜੀ।
ਪਿੰਡ ਜੀ? ਪਹਿਲਾਂ ਵੀ ਆਪਣੀ ਗੱਲ ਹੋਈ ਸੀ।
ਹਾਂਜੀ ਹਾਂਜੀ, ਉੱਥੇ ਪਿੱਛੇ ਪਾਰਟੀ ਸੀ ਜੀ, ਜਦ ਬਚਾਇਆ ਸੀ ਜੀ।
ਜੀ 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 ਆਹੀ ਏਰੀਆ ਜਿਹ 'ਚ ਜ਼ਿਆਦਾ ਪਲਟਦੇ?
ਆਹੀ ਏਰੀਆ, ਉਹ ਏਰੀਆ ਸੀ, ਆਹ ਏਰੀਆ ਸੀ, ਬਸ ਇੰਨੇ ਕੁ ਏਰੀਆ 'ਚ ਬਹੁਤ ਹੁੰਦੇ ਭਾਜੀ, ਇੰਨੇ ਕੁ ਹੀ ਭਾਜੀ ਜ਼ਿਆਦੇ ਹੁੰਦੇ ਆ
ਹਾਂ, ਆ ਸੌ ਦੋ ਸੌ ਮੀਟਰ ਜੀ ਪਲਟਦੇ।
ਜਾੜਲੇ ਤੱਕਰ ਭਾਜੀ ਬਹੁਤ ਜਾੜਲੇ ਤੱਕਰ ਹੁੰਦੇ ਹੀ ਹੈ ਜ਼ਿਆਦਾ accident, ਬਹੁਤ ਜ਼ਿਆਦਾ ਹੁੰਦੇ।
ਜਾਲ।
ਜਾਲਾ ਹੋ ਗਿਆ, ਇੱਧਰੋਂ ਸੁਨਾਵੇ ਤੱਕਰ ਹੋ ਗਿਆ, ਇੱਥੇ ਤਾਂ ਬਹੁਤ ਜ਼ਿਆਦਾ accident ਹੁੰਦੇ ਇੱਥੇ।
ਇਹ ਜਾਣੀ ਕਿ ਪਤਾ ਨਹੀਂ ਕਿਆ ਰੱਬ ਦੀ ਕਰੋਪੀ ਹੈ ਕੋਈ ਜੀ, ਇੱਥੇ ਇੱਕ ਬਹੁਤ ਹੁੰਦੇ ਭਾਜੀ।
ਇੱਥੇ ਇਹਨਾਂ ਨੂੰ ਚਾਹੀਦਾ ਕਿ ਇੱਕ ਬ੍ਰਿਜ,
ਬ੍ਰਿਜ ਬਣਾਉਣਾ ਚਾਹੀਦਾ ਭਾਜੀ ਇਹਨੂੰ, ਬ੍ਰਿਜ ਜਾਲੇ ਕੱਟਦੇ ਬਹੁਤ ਹੁੰਦੇ ਭਾਜੀ।
ਇੱਥੇ ਇਹਨਾਂ ਨੂੰ ਬ੍ਰਿਜ ਚਾਹੀਦਾ, ਬਣਾ ਦਿੱਤਾ ਜਾਵੇ,
ਹਾਂਜੀ ਹਾਂਜੀ, ਨਾ ਜਾਲੇ ਕੱਟਦੇ ਬਹੁਤ ਜ਼ਿਆਦੇ ਹੁੰਦੇ ਆ। ਪਰਸੋਂ ਚੌਥ ਹੋਇਆ ਉੱਥੇ ਇੱਕ, ਹੁੰਦੇ ਰਹਿੰਦੇ ਭਾਜੀ ਉੱਥੇ, ਨਾਰਮਲੀ ਹੁੰਦੇ ਆ। ਉੱਥੇ ਬ੍ਰਿਜ ਚਾਹੀਦਾ ਬਣਾਉਣਾ, ਇਹ ਜਾਣੀ ਕਿ ਜ਼ਰੂਰੀ ਬੇਨਤੀ ਹੈ ਵੀ ਕਿਉਂਕਿ ਉੱਥੇ ਬ੍ਰਿਜ ਚਾਹੀਦਾ ਬਣਾਉਣਾ ਕਿਉਂਕਿ Thank you ਭਾਜੀ।
ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ ਭਾਜੀ। ਤਾਂ ਹਰਪ੍ਰੀਤ ਭਾਜੀ ਨਾਲ ਗੱਲਬਾਤ ਕੀਤੀ ਆਪਾਂ, ਨਾਲ ਹੋਰ ਭਾਈ ਤੁਹਾਡਾ ਨਾਂ?
ਜਸਵਿੰਦਰ ਭਾਜੀ।
ਜਸਵਿੰਦਰ ਜੀ ਨਾਲ ਵੀ ਗੱਲਬਾਤ ਕੀਤੀ। ਔਰ ਸਾਥੀਓ, ਇਹ ਕੁਦਰਤੀ ਰੱਬੋ ਬਚਾ ਹੋ ਗਿਆ। ਇਹਨਾਂ ਦੇ ਕਹਿਣ ਦੇ ਮੁਤਾਬਿਕ ਡਰਾਈਵਰ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਬਾਰਾਂ ਸਿੰਘਾਂ ਨੂੰ ਵੀ ਬਚਾਇਆ ਜਾ ਸਕੇ, ਉਹਨੂੰ ਤਾਂ ਨਹੀਂ ਬਚਾ ਸਕਿਆ, ਪਰ ਬੱਸ ਹੈਵੀ ਕਰਕੇ ਪਲਟ ਜਾਂਦੀ ਹੈ, ਘਿਸਰਦੀ ਵੀ ਹੈ ਥੋੜ੍ਹੀ, ਔਰ ਰੱਬ ਦਾ ਸ਼ੁਕਰ ਹੈ ਬੱਸ ਥੋੜ੍ਹੀ ਘਿਸਰਦੀ ਵੀ ਹੈ, ਪਰ ਰੱਬ ਦਾ ਸ਼ੁਕਰ ਹੈ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਹਿਊਮਨਸ ਦਾ ਜਾਨੀ ਨੁਕਸਾਨ ਹੋਣੋਂ ਬਚ ਗਿਆ। ਲੇਕਿਨ ਇੱਕ ਬਾਰਾਂ ਸਿੰਘਾਂ ਜਿਹੜਾ ਉਹਦੀ ਇਸ ਹਾਦਸੇ ਵਿੱਚ ਡੈਥ ਹੋ ਗਈ ਹੈ, ਅਫਸੋਸ ਉਹਦਾ ਵੀ ਹੈ। ਪਰ ਜਿਵੇਂ ਅਸੀਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਕੀਤੀ ਸੀਗੀ ਕਿ ਇਹ ਹੁਣ ਇਸ ਮੌਸਮ 'ਚ ਜੰਗਲਾਂ 'ਚੋਂ ਨਹਿਰ 'ਚ ਹੁੰਦੇ ਹੁੰਦੇ ਕਈ ਵੇਲੇ ਇੱਧਰਲੇ ਪਾਸੇ ਆ ਜਾਂਦੇ ਆ, ਤਾਂ ਜੰਗਲਾਤ ਮਹਿਕਮੇ ਵਿੱਚ ਵੀ ਅਸਾਮੀਆਂ ਵਧਾਉਣੀਆਂ ਚਾਹੀਦੀਆਂ, ਪੁਲਿਸ 'ਚ ਵੀ ਅਸਾਮੀਆਂ ਵਧਾਉਣੀਆਂ ਚਾਹੀਦੀਆਂ। ਅਸੀਂ ਤਾਂ ਕਦੋਂ ਦੇ ਰੌਲਾ ਪਾਉਂਦੇ ਆ, ਦੇਖਦੇ ਆ ਪ੍ਰਸ਼ਾਸਨ ਕਦ ਜਾਗਦਾ, ਪਰ ਰੱਬੋ ਸ਼ੁਕਰ ਹੈ ਕਿ ਇਹਨਾਂ ਦਾ ਬਚਾਅ ਹੋ ਗਿਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।